ਆ ਜਾ ਮਿੱਤਰੋ, ਆਪਾਂ ਤਵੀਆਂ ਰੋਕੀ ਮਾੜਾ, ਰੋਕ ਲਾ, ਰੋਕ ਲਾ, ਰੋਕ ਲਾ। ਤਵੀਆਂ ਹੋਰ ਛੱਡ ਦੇ, ਜਮਾ ਤਹਾਂ ਕਰ ਦੇ। ਤਵੀਆਂ ਹੋਰ ਛੱਡ ਦੇ, ਟਾਇਰ ਦੇ ਜਮਾ ਤਾਂ ਹੀ ਲਾ ਦੇ। ਹੈਂ, ਹੁਣ ਖੁੱਲ ਗਈਆਂ ਬਾਈ ਸਾਰੀਆਂ। ਠੀਕ ਹੈ, ਹੁਣ ਚੱਲ, ਹੁਣ ਫੁੱਲ ਫੁੱਲ ਰੇਸ ਰੱਖੀ, ਫੁੱਲ ਰੇਸ ਰੱਖ। ਲੈ ਬਾਈ, ਸਾਰੀਆਂ ਖਲਾਤੀਆਂ ਤੇ ਜ਼ੋਰ ਟਰੈਕਟਰ ਨੇ ਉਨਾ ਹੀ ਮਾਰਨਾ, ਇਹ ਨਹੀਂ ਹੈਗਾ ਵੀ ਜ਼ੋਰ ਮਾਰਨੋਂ ਹਟ ਜੂ। ਦੇਖੀ ਚੱਲੇ, ਵੀਡੀਓ ਨਾਲ ਬਣੇ ਰਹੋ। ਉਧਰੋਂ ਆਊਗਾ, ਕਿਹੜੇ ਲੋਟ ਆਊਗਾ। ਆਉਂਦਾ ਤਾਂ ਬਾਈ ਜਹਾਜ਼ ਹੀ ਬਣ ਜਾਂਦਾ ਇਹ। ਖਾਲ ਦੇਖੋ ਕਿੱਡੇ ਕਿੱਡੇ ਪਾਉਂਦਾ ਤੇ ਬਗਲੇ ਵੀ ਐ ਬਣੇ ਪਏ ਆ। ਦੇਖੋ, ਬਗਲਿਆਂ ਨੂੰ ਰਾਸ਼ਨ ਵਾਸ਼ਨ ਫੁੱਲ ਮਿਲ ਜਾਂਦਾ। ਹੁਣ ਦੇਖਿਓ ਬਈ ਉਧਰੋਂ ਕਿਹੜੇ ਲੋਟ ਆਊਗਾ। ਠੀਕ ਹੈ, ਇੱਥੋਂ ਆਊਗਾ। ਤੇ ਤਵੀਆਂ ਸਾਰੀਆਂ ਛੱਡੀਆਂ ਹੋਈਆਂ, ਤੁਹਾਨੂੰ ਦਿਖਾ ਵੀ ਦਿੱਤਾ। ਇਹ ਨਹੀਂ ਹੈਗਾ ਵੀ ਤਵੀਆਂ ਨਹੀਂ ਛੱਡੀਆਂ। ਕਰੋ ਚੈੱਕ, ਨਾ ਤਾਂ ਧੂਆਂ ਮਾਰਦਾ ਤੇ ਨਾ ਹੀ ਬਾਈ ਮਾੜੀ ਮੋਟੀ ਕਹਿਣ ਵਾਂਗੂ ਚੀਂ ਵੀ ਕਰਦਾ। ਇਹੋ ਜਿਹੀਆਂ ਚੀਜ਼ਾਂ ਬਾਈ ਦੇਖਣ ਵਾਲੀਆਂ ਹੁੰਦੀਆਂ ਨੇ। ਦੇਖੋ ਕਿਹੜੇ ਲੋਟ ਮਿੱਟੀ ਰੋਲਦਾ। ਇਹ ਥੋੜੀ ਪਰਵਾਹ ਮੰਨਦੇ ਆ ਬਾਈ। ਫੁੱਲ ਤਵੀਆਂ ਛੱਡੀਆਂ ਹੋਈਆਂ, ਛੱਬੀ ਦਾ ਸੈੱਟ ਆ। ਕਰੋ ਚੈੱਕ, ਇੱਥੇ ਪਤਾ ਲੱਗਦਾ ਬਾਈ ਹਨਾ, ਸੋਲਾਂ ਤਵੀਆਂ ਤੇ ਅਠਾਰਾਂ ਤੇ ਵੀਹ ਦਾ ਕੀ ਦਾ, ਬਸ ਛੱਬੀ ਨੇ ਬਾਈ ਪੂਰੀਆਂ। ਹੁਣ ਦੇਖੋ ਕਿਹੜੇ ਲੋਟ ਆਊਗਾ। ਫੁੱਲ ਮੋਡੀਫਾਈ ਹੋਈ ਹੋਈ ਆ ਤੇ ਐਂ ਜੀ ਕਰਦਾ ਬਾਈ ਦੇਖੀ ਚੱਲੀਏ ਹਨਾ। ਦੇਖੋ ਜ਼ੋਰ ਕਿਹੜੇ ਲੋਟ ਮਾਰਦਾ। ਦੇਖ, ਤਵੀਆਂ ਨੂੰ ਤਾਂ ਬਾਈ ਗੋਲਦੀ ਨਹੀਂ ਇਹ, ਨਾਲੇ ਸਾਰੀਆਂ ਛੱਡੀਆਂ ਹੋਈਆਂ। ਹੁਣ ਐ ਨੂੰ ਕਰਤਾ, ਜਹਾਜ਼ ਹੀ ਬਣ ਰਿਹਾ ਬਾਈ। ਤਵੀਆਂ ਕਰੋ ਚੈੱਕ। ਤੀਰ ਲਾਤੀ ਟਰੈਕਟਰ ਨੂੰ, ਫੇਰ ਵੀ ਕੋਈ ਪਰਵਾਹ ਨਹੀਂ ਹੈਗੀ ਬਾਈ। ਪੂਰੇ ਤੀਰ ਤੇ ਸੂਈ ਵਾਗੀ, ਸਿੱਧਾ ਦਾ ਕਰਕੇ ਬਾਈ ਫੇਰ ਛੱਡੂ। ਉਹ ਕਹਿੰਦਾ ਜੱਟ ਮੱਛਰਾ ਫਿਰਦਾ, ਚਾਂਬਲਾ ਫਿਰਦਾ ਟਰੈਕਟਰ ਜਿਹਾ ਬਾਈ, ਕੋਈ ਪਰਵਾਹ ਨਹੀਂ ਝੋਟੇ ਨੂੰ। ਕਰੋ ਚੈੱਕ। ਬਾਕੀ ਵੀਡੀਓ ਸ਼ੇਅਰ ਕਰਿਓ ਜਿਨ੍ਹਾਂ ਕੋਲੇ ਹਾਲੈਂਡ ਆ ਬਾਈ। ਹਾਲੈਂਡ ਤਾਂ ਹਾਲੈਂਡ ਹੀ ਆ ਨਾ। ਦੇਖੋ ਕਿਵੇਂ ਆਠੇ ਪਾਉਂਦਾ ਫਿਰਦਾ। ਇੱਥੇ ਫੁੱਲ ਰੇਸ ਫੇਰ ਕਰ ਦੂ, ਪਰਵਾਹ ਹੀ ਨਹੀਂ ਬਈ। ਕਿੰਨੀਆਂ ਦੇਖੋ ਕਿੰਨੀਆਂ ਤਵੀਆਂ ਛੱਡੀਆਂ ਹੋਈਆਂ ਨੇ। ਕਰੋ ਚੈੱਕ, ਨਾ ਕੋਈ ਧੂਆਂ ਨਾ ਕੋਈ ਚੀਕ ਹਨਾ, ਪਰਵਾਹ ਹੀ ਕੋਈ ਨਹੀਂ ਬਾਈ। ਹਾਲੈਂਡ ਤਾਂ ਹਾਲੈਂਡ ਹੀ ਆ, ਬ੍ਰਾਂਡ ਹੀ ਆ ਇਹ। ਦੇਖੋ ਪਿੱਛੋਂ ਤਵੀਆਂ ਖੜਕਾਂ ਐ ਕਰਦੀਆਂ ਬਈ ਜਿਵੇਂ ਜੇਸੀਬੀ ਮਿੱਟੀ ਪੱਟਦੀ ਹੁੰਦੀ ਆ। ਹੈਂ, ਆਹ ਬਾਣ ਦਾ ਬਹੁਤ ਛੇਤੀ ਬਾਤ ਆ ਬਾਈ, ਦੂਰ ਲਾਤੀ ਤੇ ਮੁੜ ਕੇ ਕੰਪਿਊਟਰ ਕਰਾ ਲਾਉਣਾ। ਦੇਖੋ, ਨਾ ਕੋਈ ਧੂਆਂ ਨਾ ਕੁਝ ਹੋਰ ਆ, ਠੀਕ ਹੈ, ਐ ਚੱਲਦਾ ਇਹ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਈਏ, ਆ ਜਾਓ।